ਹਿਰਾਸਤ ਵਿੱਚ ਕਮਲ ਕੌਰ ਦੇ ਕਾਤਲ ਅਦਾਲਤ ਨੇ ਚੌਦਾਂ ਦਿਨ ਦੇ ਨਿਆਂਇਕ ਹਿਰਾਸਤ ਤੇ ਭੇਜ ਦਿੱਤਾ ਹੈ। ਨਿਹੰਗ ਜਸਪ੍ਰੀਤ ਸਿੰਘ ਅਤੇ ਨਿਮਰਤਜੀਤ ਸਿੰਘ ਦੀ ਜੁੜੀ ਹੈ ਪੇਸ਼ੀ ਹੋਈ ਹੈ ਤੇ ਬਠਿੰਡਾ ਦੇ ਵਿਖੇ ਇਹਨਾਂ ਦੋਹਾਂ ਦੀ ਪੇਸ਼ੀ ਹੋਈ। ਨਿਹੰਗ ਜਸਪ੍ਰੀਤ ਸਿੰਘ ਅਤੇ ਨਿਮਰਤਜੀਤ ਸਿੰਘ ਦੀ ਪੇਸ਼ੀ ਕੀਤੀ ਗਈ ਹੈ। ਨਿਆਂਇਕ ਹਿਰਾਸਤ ਦੇ ਵਿੱਚ ਕਮਲ ਕੌਰ ਭਾਬੀ ਦੇ ਕਾਤਲ ਨੂੰ ਜਿਹੜਾ ਹੈ ਚੌਦਾਂ ਦਿਨ ਦੇ ਨਿਆਂਇਕ ਹਿਰਾਸਤ ਤੇ ਭੇਜਿਆ ਗਿਆ ਹੈ।
ਦੇਖੋ, ਅੱਜ ਫਸਟ ਜੱਜ ਸਾਹਿਬ ਨੇ ਪੁੱਛਿਆ ਸੀ ਕੀ ਚਾਹੁੰਦੇ ਹੋ, ਤਾਂ ਉਹਨਾਂ ਨੇ ਕਿਹਾ ਕਿ ਅਸੀਂ ਅੱਜ ਇਹਨਾਂ ਨੂੰ ਜੁਡੀਸ਼ੀਅਲ ਰਿਮਾਂਡ ਦੀ ਅਸੀਂ ਰਿਕੁਐਸਟ ਕਰਦੇ ਹਾਂ, ਜੇਲ੍ਹ ਭੇਜਣਾ ਚਾਹੁੰਦੇ ਹਾਂ। ਤਾਂ ਮੈਂ ਉਹ ਦੇਖੇ ਡਾਕੂਮੈਂਟ ਉਹਨਾਂ ਦੇ ਵਿੱਚ, ਮੈਂ ਆਈਓ ਨੂੰ ਪੁੱਛਿਆ ਕੋਈ ਰਿਕਵਰੀ, ਕਹਿੰਦੇ ਕੋਈ ਰਿਕਵਰੀ ਨਹੀਂ ਹੋਈ। ਜਿਹੜੀ ਪਿੱਛੇ ਜੇ ਰਿਮਾਂਡ ਪੰਜ ਦਿਨ ਰਿਮਾਂਡ ਰਿਹਾ, ਪੰਜ ਦਿਨ ਦੇ ਅੰਦਰ ਕੋਈ ਵੀ ਰਿਕਵਰੀ ਨਹੀਂ ਹੋਈ, ਕੋਈ ਇਸ ਕੇਸ ਨਾਲ ਲਿੰਕ ਜਿਹੜੇ ਰੱਖਣ ਵਾਲੀ ਕੋਈ ਚੀਜ਼ ਫਾਈਲ ਦੇ ਉੱਪਰ ਨਹੀਂ ਆਈ। ਸੋ ਮੈਂ ਅੱਗੇ ਵੀ ਕਿਹਾ ਬਲਾਈਂਡ ਮਰਡਰ ਹੈ, ਪ੍ਰੂਵ ਕਰਨਾ ਬਹੁਤ ਔਖਾ ਹੈ ਤੇ ਜਿਹੜੀ ਇਹਨਾਂ ਤੋਂ ਕੋਈ ਚੀਜ਼ ਸਾਬਤ ਨਹੀਂ ਹੈ।
ਹੁਣ ਤੱਕ ਦੀ ਜਿਹੜੀ ਕਾਨੂੰਨੀ ਪ੍ਰਕਿਰਿਆ ਨੂੰ ਕਿਵੇਂ ਦੇਖਦੇ ਹੋ?
ਦੇਖੋ, ਜੋ ਇਹ ਕੀਤਾ ਪੁਲਿਸ ਨੇ ਉਹ ਗਲਤ ਕੀਤਾ, ਉਹ ਸਹੀ ਨਹੀਂ। ਬਿਨਾਂ ਗੱਲ ਤੋਂ ਰਿਮਾਂਡ ਤੇ ਰੱਖ ਕੇ ਟੌਰਚਰ ਕਰਨਾ ਤੇ ਉਹਨਾਂ ਨੂੰ ਡੀਫੇਮ ਕਰਨਾ, ਜਦੋਂ ਆਪਾਂ ਨੂੰ ਪਤਾ ਹੈ ਕਿ ਕੇਸ ਦਾ ਕੋਈ ਲਿੰਕ ਹੀ ਨਹੀਂ ਬਣ ਰਿਹਾ, ਕੋਈ ਐਵੀਡੈਂਸ ਹੀ ਹੈ ਨਹੀਂ। ਤਾਂ ਦੂਸਰਾ ਮੈਨੂੰ ਸਰਕਾਰ ਦਾ ਇੱਕ ਬੜਾ ਘਟੀਆਪਣ ਵੀ ਲੱਗਿਆ ਸਰਕਾਰ ਦਾ ਕਿ ਇਹੋ ਜਿਹੇ ਲੋਕਾਂ ਨੂੰ ਇੰਨੀ ਜ਼ਿਆਦੀ ਸਿਕਿਉਰਿਟੀ ਪੰਜਾਬ 'ਚ ਕੀ ਗੰਦ ਪਾਓ ਤੁਸੀਂ, ਲੋਕਾਂ ਦੀਆਂ ਧੀਆਂ ਭੈਣਾਂ ਬੱਚੇ, ਉਹਨਾਂ ਨੂੰ ਇਹ ਦਿਖਾਉਣਾ ਕਿ ਇਹ ਪ੍ਰਮੋਟ ਕਰਾਉਣਾ ਕਿ ਗੰਦ ਪ੍ਰਮੋਟ ਹੋਵੇਗਾ ਪੰਜਾਬ ਦੇ ਅੰਦਰ। ਸੋ ਕਿੱਥੇ ਤਾਂ ਉਹਨਾਂ ਨੂੰ ਬਲੌਕ ਕਰਨਾ ਸੀ, ਉਹਨਾਂ ਦੀ ਆਈਡੀ ਬਲੌਕ ਕਰਨੀਆਂ ਸੀ, ਕਿੱਥੇ ਇਹ ਸਾਬਤ ਕਰ ਦਿੱਤਾ ਗਿਆ ਕਿ ਕੋਈ ਗੱਲ ਨਹੀਂ, ਤੁਸੀਂ ਜਿੰਨਾ ਮਰਜ਼ੀ ਕਰ ਲੈਣ ਲੋਕ ਇਹਨਾਂ ਦਾ, ਅਸੀਂ ਇਹਨਾਂ ਗੰਦ ਦੇ ਨਾਲ ਖਲੋਤੇ ਹਾਂ। ਅੱਜ ਸਰਕਾਰ ਦਾ ਚਿਹਰਾ ਇਹ ਸਾਹਮਣੇ ਆਇਆ ਇਸ ਕੇਸ ਦੇ।
ਦੂਸਰੀ ਵਾਰ ਜੋ ਰਿਮਾਂਡ ਲਿਆ ਗਿਆ ਸੀ, ਜੋ ਤੱਥ ਰੱਖੇ ਗਏ ਸੀ ਪੁਲਿਸ ਵਿਭਾਗ ਵੱਲੋਂ, ਕੀ ਉਹ ਰਿਕਵਰ ਕਰਾਏ ਗਏ ਨੇ?
ਨਹੀਂ, ਉਦੋਂ ਇਹਨਾਂ ਨੇ ਕਿਹਾ ਸੀ ਕਿ ਅਸੀਂ ਜਿਹੜੀਆਂ ਉਹ ਕੋਈ ਮੋਬਾਈਲ ਜਿਹੜੇ ਦੋ ਤਿੰਨ ਮੋਬਾਈਲ ਨੇ ਉਹ ਅਸੀਂ ਰਿਕਵਰ ਕਰਨੇ ਨੇ, ਇੱਕ ਜਿਹੜੀਆਂ ਉਹ ਜਗ੍ਹਾ ਤੇ ਲੈ ਕੇ ਜਾਣਾ ਜਿੱਥੇ ਇਹਨਾਂ ਨੇ ਪ੍ਰੀ ਪਲਾਨ ਇਹਨਾਂ ਨੇ ਬਣਾਈ ਗੱਲ ਹੈ। ਪਰ ਉਹ ਮੈਂ ਇੱਕ ਬੜੀ ਹੈਰਾਨੀ ਵਾਲੀ ਗੱਲ ਹੈ, ਕੋਈ ਜਗ੍ਹਾ ਸਪੇਸ ਵੀ ਦਿਖਾਈ ਦੀ ਹੁੰਦੀ ਹੈ ਕਿਤੇ ਕਿ ਇਸ ਸਪੇਸ ਤੋਂ ਇਕੱਠੇ ਲੰਘੇ ਸੀ ਜਾਂ ਉੱਥੇ ਕੋਈ ਰਿਕਵਰੀ ਹੈ ਦੋਨਾਂ ਮੋਬਾਈਲ ਦੀ, ਕਿਸੇ ਕੋਈ ਰਿਕਵਰੀ ਨਹੀਂ ਦਿਖਾਈ ਇਹਨਾਂ ਨੇ। ਮੋਬਾਈਲ ਮੁਲਜ਼ਮ ਨੇ ਪਹਿਲਾਂ ਕਹਿ ਦਿੱਤਾ ਸੀ ਜੀ ਮੇਰੇ ਕੋਲ ਇੱਕ ਮੋਬਾਈਲ ਸੀ, ਉਹ ਮੈਂ ਪੁਲਿਸ ਨੂੰ ਦੇ ਦਿੱਤਾ। ਸੋ ਕੋਈ ਰਿਕਵਰੀ ਵਾਲੀ ਗੱਲ ਨਹੀਂ, ਲਿੰਕ ਐਵੀਡੈਂਸ ਨਹੀਂ ਬਣਦੀ।
ਇਹਦੇ ਦੋਸ਼ੀਆਂ ਨੂੰ ਪੇਸ਼ ਕੀਤਾ ਗਿਆ ਸੀ ਮਾਣਯੋਗ ਅਦਾਲਤ ਦੇ ਵਿੱਚ।
ਨਰੇਸ਼ ਵੀਰੇ ਥੋੜਾ ਪਿੱਛੇ ਕਰੀ, ਨਰੇਸ਼ ਥੋੜਾ ਪਿੱਛੇ ਕਰ ਲੈ।
ਕਿਹੜੇ ਕੇਸ 'ਚ ਕਿਹੜੇ ਕੇਸ 'ਚ ਪੇਸ਼ ਕੀਤਾ ਗਿਆ?
ਇੱਕ ਸੌ ਛੇ ਨੰਬਰ ਕੇਸ ਪੇਸ਼ ਕੀਤਾ ਗਿਆ ਸੀ। ਇੱਥੇ ਇਹਨਾਂ ਨੂੰ ਪੇਸ਼ ਕੀਤਾ, ਮਾਣਯੋਗ ਅਦਾਲਤ ਨੇ ਇਹਨਾਂ ਜੁਡੀਸ਼ੀਅਲ ਰਿਮਾਂਡ ਮਨਜ਼ੂਰ ਕੀਤਾ ਚੌਦਾਂ ਦਿਨ ਜੁਡੀਸ਼ੀਅਲ।
ਚੌਦਾਂ ਦਿਨ ਦੇ ਜੁਡੀਸ਼ੀਅਲ।
ਹਾਂਜੀ ਹਾਂਜੀ।
ਹੁਣ ਤੱਕ ਪੁੱਛਗਿੱਛ ਦੇ ਵਿੱਚ ਕੀ ਹੈ ਸਾਹਮਣੇ, ਕੁਝ ਹੈ ਹੋਰ ਨਵਾਂ?
ਨਹੀਂ, ਹਜੇ ਇਨਵੈਸਟੀਗੇਸ਼ਨ ਚੱਲ ਰਹੀ ਆ।
ਕੁਝ
ਜਿਹੜੇ ਕੁਝ ਨਵੇਂ ਜਿਹੜੇ ਹੈਗੀਆਂ ਅਹ, ਜਿਹੜੀਆਂ ਸਾਨੂੰ ਇਨਵੈਸਟੀਗੇਸ਼ਨ ਕਰਨੀਆਂ, ਉਹਨਾਂ ਨੂੰ ਅਸੀਂ ਥੋੜਾ ਜਿਹਾ ਖੁਫੀਆ ਤੌਰ ਤੇ ਬਾਹਰ ਫਰਦਰ ਇਨਵੈਸਟੀਗੇਸ਼ਨ ਲਈ ਸੀਕ੍ਰੇਟ ਰੱਖਿਆ।
ਪੋਸਟਮਾਰਟਮ ਰਿਪੋਰਟ ਆਈ ਹੈ, ਜਿਹੜੀ ਪੋਸਟਮਾਰਟਮ ਰਿਪੋਰਟ ਆਈ ਉਹ ਤੇ ਕੁਝ ਤੁਹਾਡੇ
ਪੁਲਿਸ ਨੇ ਰਿਮਾਂਡ ਮੰਗਿਆ ਸੀ?
ਉਹ ਪੁਲਿਸ ਨੇ ਰਿਮਾਂਡ ਮੰਗਿਆ ਸੀ ਜੀ।
ਕੋਲ?
ਨਹੀਂ ਜੀ, ਇੱਥੇ।